ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਦੀਵੇ ਥੱਲੇ ਹਮੇਸ਼ਾ ਹਨੇਰਾ ਹੁੰਦਾ। ਅੱਜ ਆਣ ਕੇ ਵੇਖੋ, ਅੱਜ ਇਹਨਾਂ ਕਿਸਾਨਾਂ ਦੀ ਬਾਂਹ ਫੜੋ ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਈ ਹੈ। ਔਰ ਇਹਨਾਂ ਕਿਸਾਨਾਂ ਕਰਕੇ ਤੁਸੀਂ ਚੰਡੀਗੜ੍ਹ ਉਸ ਕੁਰਸੀ ਦੇ ਉੱਤੇ ਬੈਠੇ ਹੋ। ਅੱਜ ਉਹ ਕਿਸਾਨ ਪਾਣੀ 'ਚ ਡੁੱਬ ਰਿਹਾ ਹੈ, ਅੱਜ ਉਹ ਕਿਸਾਨ ਦੀਆਂ ਫਸਲਾਂ ਡੁੱਬ ਰਹੀਆਂ ਨੇ, ਅੱਜ ਉਹਨਾਂ ਦੇ ਬੱਚਿਆਂ ਦੇ ਖਾਣ ਨੂੰ ਦਾਣੇ ਹੈ ਨਹੀਂ, ਅੱਜ ਉਹਨਾਂ ਦੇ ਪਸ਼ੂਆਂ ਦੇ ਖਾਣ ਨੂੰ ਚਾਰਾ ਹੈ ਨਹੀਂ। ਔਰ ਸਰਕਾਰ ਜਿਹੜੀ ਆ, ਉਹ ਜਿਹੜੀਆਂ ਆਪਦੀ ਹੈਲੀਕਾਪਟਰ ਤੇ ਗੇੜੇ ਕੱਢ ਰਹੀ ਆ। ਔਰ ਦੀਨੇਕੇ ਦੇ ਵਿੱਚ ਤੁਸੀਂ ਵੇਖੋ ਕਿ 500 ਏਕੜ ਦੇ ਕਰੀਬ ਜਿਹੜੀ ਆ, ਉਹ ਲੋਕਾਂ ਦੀ ਫਸਲ ਜਿਹੜੀ ਉਹ ਤਬਾਹ ਹੋ ਚੁੱਕੀ ਹੈ। ਔਰ ਇਹ ਪਿੰਡ ਇੱਕ ਇਹੋ ਜਿਹਾ ਹੈ ਕਿ ਜਿਨ੍ਹਾਂ ਦੇ ਘਰ ਜਿਹੜੇ ਨੇ, ਉਹ ਦਰਿਆ ਦੇ ਬਾਹਰ ਨੇ ਔਰ ਇਹ ਜ਼ਮੀਨ ਜਿਹੜੀ ਇਹਨਾਂ ਦੀ ਦਰਿਆ ਦੇ ਨਾਲ, ਔਰ ਮਾਲਕੀ ਜ਼ਮੀਨ ਹੈ ਇਹਨਾਂ ਦੀ। ਔਰ ਮਾਲਕੀ ਜ਼ਮੀਨ ਦੇ ਵਿੱਚ ਵੇਖੋ ਕਿ ਇਹਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। 15 ਦਿਨ ਹੋ ਗਏ ਆ, ਇਹ ਕਹਿੰਦੇ ਕਿ ਅਜੇ ਤੱਕ ਕੋਈ ਜਿਹੜਾ ਸਰਕਾਰ ਦਾ ਮੁਲਾਜ਼ਮ, ਕੋਈ ਨੁਮਾਇੰਦਾ, ਕੋਈ MLA ਜਿਹੜਾ ਹੈ, ਕੋਈ ਮੌਕਾ ਵੇਖਣ ਨਹੀਂ ਆਇਆ। ਕਿਉਂਕਿ ਜੇ ਹਲਕੇ ਦਾ ਚੌਕੀਦਾਰ ਤਾਂ MLA ਹੁੰਦਾ, ਜੇ MLA ਮੌਕਾ ਵੇਖਣ ਨਹੀਂ ਆਉਂਦਾ ਤੇ ਉੱਥੇ DC ਤੇ SDM ਕਿੱਥੋਂ ਆਉਣਗੇ? ਔਰ ਮੈਂ ਗੱਲ ਕਹਿਣਾ ਕਿ ਇਹ ਕੁੰਭਕਰਨੀ ਨੀਂਦ ਸੁੱਤੀ ਹੈ ਸਰਕਾਰ। ਔਰ
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਵਿਧਾਨ ਸਭਾ ਹਲਕਾ ਜੀਰੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਵੱਖ-ਵੱਖ ਪਿੰਡਾਂ ਦਾ, ਵਿਧਾਨ ਸਭਾ ਹਲਕੇ ਦੇ ਜੀਰੇ ਦੇ ਜਿਹੜੇ ਪਿੰਡ, ਸਰਦਾਰ ਕੁਲਬੀਰ ਸਿੰਘ ਜ਼ੀਰਾ ਸਾਬਕਾ MLA ਅੱਜ ਜਾਇਜ਼ਾ ਲੈ ਰਿਹਾ। ਸੋ ਅਸੀਂ ਗੱਲਬਾਤ ਕਰ ਰਹੇ ਹਾਂ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਧਾਨ ਸਭਾ ਹਲਕਾ ਦੇ ਜਿਹੜੇ ਪੀੜਤ ਕਿਸਾਨ ਹੈਗੇ ਆ, ਜਿਹੜੇ ਪ੍ਰਭਾਵਿਤ ਇਲਾਕੇ ਹੈਗੇ, ਉਹਨਾਂ ਤੁਸੀਂ ਜਾਇਜ਼ਾ ਲੈ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਕਿ ਇਕੱਲਾ ਵਿਧਾਨ ਸਭਾ ਹਲਕਾ ਜੀਰੇ ਦੀ ਨਾ ਆਪਾਂ ਗੱਲ ਕਰੀਏ ਕਿ ਬਲਕਿ ਦਰਿਆ ਬੈਲਟ ਦੇ ਉੱਪਰ 6 ਜ਼ਿਲ੍ਹੇ ਜਿਹੜੇ ਆ ਸਾਡੇ ਪੰਜਾਬ ਦੇ ਲੱਗਦੇ ਨੇ। ਔਰ ਕੱਲਾ ਜੀਰੇ 'ਚ ਨਹੀਂ, ਹਰ ਜਗ੍ਹਾ ਤੇ ਜਿਹੜਾ ਹੈ ਕਿ ਉਹ ਪਾਣੀ ਦੀ ਮਾਰ ਹੇਠ ਜਿਹੜੀ ਹੈ ਕਿ ਲੋਕਾਂ ਦੀ ਫਸਲ ਆਈ ਹੈ। ਔਰ ਜਿਵੇਂ ਅੱਗੇ ਆਲੇ ਵਾਲੇ ਤੋਂ ਜਾ ਕੇ ਆਏ ਆ, ਹੁਣ ਦੀਨੇ ਵਾਲੇ ਪਿੰਡ 'ਚ ਖੜੇ ਆ। ਔਰ ਦੀਨੇਕੇ ਦੇ ਵਿੱਚ ਤੁਸੀਂ ਵੇਖੋ ਕਿ 500 ਏਕੜ ਦੇ ਕਰੀਬ ਜਿਹੜੀ ਆ, ਉਹ ਲੋਕਾਂ ਦੀ ਫਸਲ ਜਿਹੜੀ ਉਹ ਤਬਾਹ ਹੋ ਚੁੱਕੀ ਹੈ। ਔਰ ਇਹ ਪਿੰਡ ਇੱਕ ਇਹੋ ਜਿਹਾ ਹੈ ਕਿ ਜਿਨ੍ਹਾਂ ਦੇ ਘਰ ਜਿਹੜੇ ਨੇ, ਉਹ ਦਰਿਆ ਦੇ ਬਾਹਰ ਨੇ ਔਰ ਇਹ ਜ਼ਮੀਨ ਜਿਹੜੀ ਇਹਨਾਂ ਦੀ ਦਰਿਆ ਦੇ ਨਾਲ, ਔਰ ਮਾਲਕੀ ਜ਼ਮੀਨ ਹੈ ਇਹਨਾਂ ਦੀ। ਔਰ ਮਾਲਕੀ ਜ਼ਮੀਨ ਦੇ ਵਿੱਚ ਵੇਖੋ ਕਿ ਇਹਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਪਸ਼ੂਆਂ ਲਈ ਚਾਰਾ ਹੈ ਨਹੀਂ। ਔਰ ਇਸੇ ਤਰ੍ਹਾਂ ਆਲੇ ਵਾਲੇ ਪਿੰਡ ਦੇ ਵਿੱਚ 800-900 ਏਕੜ ਜਿਹੜੀ ਜ਼ਮੀਨ ਜਿਹੜੀ ਆ, ਜਿਹਦੇ ਵਿੱਚ ਜਿਹੜਾ ਕਿ ਪਾਣੀ ਆ ਕਿ ਔਰ ਜਿੱਥੇ ਬੋਟ ਲੈ ਕੇ ਜਾਣਾ ਵੀ ਔਖਾ ਹੋਇਆ ਪਿਆ। ਔਰ ਜਿਹੜੀ ਸਰਕਾਰੀ ਬੋਟ ਉੱਥੇ ਪਈ ਆ, ਜਿਹੜੇ ਪਹਿਲਾਂ ਕਿਤੇ ਹੜ੍ਹ ਆਏ ਸੀ, ਉਦੋਂ ਦੀ ਜਿਹੜੀ ਬੋਟ ਪਈ ਆ, ਉਹ ਵੀ ਬੋਟ ਟੁੱਟੀ ਹੋਈ ਆ। ਔਰ 15-20 ਘਰ ਜਿਹੜੇ ਆ, ਉਹ ਫਸੇ ਹੋਏ ਨੇ। ਔਰ ਉਹਨਾਂ ਨੂੰ ਕੱਢਣ ਲਈ ਮੈਂ DC madam Firozpur ਦੇ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੂੰ ਮੈਂ ਇਹ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ, ਜਿਹੜੇ ਬਜ਼ੁਰਗ ਨੇ ਔਰ ਕੁਝ ਬਿਮਾਰ ਜਿਹੜੇ ਮੈਂਬਰ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਸਹੀ ਜਿਹੜਾ ਕਿ ਜਗ੍ਹਾ ਤੇ ਪਹੁੰਚਾਇਆ ਜਾ ਸਕੇ, ਤਾਂ ਕਿ ਪਾਣੀ ਜਿਹੜਾ ਹੈ ਕਿ ਅੱਗੇ ਨਾਲੋਂ ਜਿਹੜਾ ਅੱਜ 12-15 ਦਿਨ ਹੋ ਗਏ ਆ, ਇਹ ਕਹਿੰਦੇ ਕਿ ਅਜੇ ਤੱਕ ਕੋਈ ਜਿਹੜਾ ਸਰਕਾਰ ਦਾ ਮੁਲਾਜ਼ਮ, ਕੋਈ ਨੁਮਾਇੰਦਾ, ਕੋਈ MLA ਜਿਹੜਾ ਹੈ, ਕੋਈ ਮੌਕਾ ਵੇਖਣ ਨਹੀਂ ਆਇਆ। ਕਿਉਂਕਿ ਜੇ ਹਲਕੇ ਦਾ ਚੌਕੀਦਾਰ ਤਾਂ MLA ਹੁੰਦਾ, ਜੇ MLA ਮੌਕਾ ਵੇਖਣ ਨਹੀਂ ਆਉਂਦਾ ਤੇ ਉੱਥੇ DC ਤੇ SDM ਕਿੱਥੋਂ ਆਉਣਗੇ? ਔਰ ਮੈਂ ਗੱਲ ਕਹਿਣਾ ਕਿ ਇਹ ਕੁੰਭਕਰਨੀ ਨੀਂਦ ਸੁੱਤੀ ਹੈ ਸਰਕਾਰ।
ਔਰ ਇਸ ਕਰਕੇ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਦੀਵੇ ਥੱਲੇ ਹਮੇਸ਼ਾ ਹਨੇਰਾ ਹੁੰਦਾ। ਅੱਜ ਆਣ ਕੇ ਵੇਖੋ, ਅੱਜ ਇਹਨਾਂ ਕਿਸਾਨਾਂ ਦੀ ਬਾਂਹ ਫੜੋ ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਈ ਹੈ। ਔਰ ਇਹਨਾਂ ਕਿਸਾਨਾਂ ਕਰਕੇ ਤੁਸੀਂ ਚੰਡੀਗੜ੍ਹ ਉਸ ਕੁਰਸੀ ਦੇ ਉੱਤੇ ਬੈਠੇ ਹੋ। ਅੱਜ ਉਹ ਕਿਸਾਨ ਪਾਣੀ 'ਚ ਡੁੱਬ ਰਿਹਾ ਹੈ, ਅੱਜ ਉਹ ਕਿਸਾਨ ਦੀਆਂ ਫਸਲਾਂ ਡੁੱਬ ਰਹੀਆਂ ਨੇ, ਅੱਜ ਉਹਨਾਂ ਦੇ ਬੱਚਿਆਂ ਦੇ ਖਾਣ ਨੂੰ ਦਾਣੇ ਹੈ ਨਹੀਂ, ਅੱਜ ਉਹਨਾਂ ਦੇ ਪਸ਼ੂਆਂ ਦੇ ਖਾਣ ਨੂੰ ਚਾਰਾ ਹੈ ਨਹੀਂ। ਔਰ ਸਰਕਾਰ ਜਿਹੜੀ ਆ, ਉਹ ਜਿਹੜੀਆਂ ਆਪਦੀ ਹੈਲੀਕਾਪਟਰ ਤੇ ਗੇੜੇ ਕੱਢ ਰਹੀ ਆ। ਔਰ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਦੀ ਜਿਹੜੀ ਗਿਰਦਾਵਰੀ ਕਰਾ ਕੇ ਇਹਨਾਂ ਨੂੰ 50,000 ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਪਹਿਲਾਂ ਵੀ 2023 ਚ ਇਸੇ ਜਗ੍ਹਾ ਤੇ ਪਾਣੀ ਆਇਆ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਹੁਣ ਫਿਰ ਅਜੇ ਜ਼ਮੀਨਾਂ ਇਹਨਾਂ ਨੇ ਪੱਧਰ ਕੀਤੀਆਂ ਸੀ ਤੇ 2025 ਦੇ ਵਿੱਚ ਜਿਹੜਾ ਕਿ ਫਿਰ ਹੜ੍ਹ ਦੀ ਮਾਰ ਹੇਠ ਇਹਨਾਂ ਦੀਆਂ ਫਸਲਾਂ ਆਈਆਂ। ਔਰ ਇਹ ਜਿਹੜੇ ਲੋਕ ਕਰਜ਼ਾਈ ਹੋ ਚੁੱਕੇ ਨੇ, ਕਿਉਂਕਿ ਹਮੇਸ਼ਾ ਕਰੋਪੀ ਜਿਹੜੀ ਇਹਨਾਂ ਦੇ ਉੱਪਰ ਚੱਲਦੀ ਹੈ ਔਰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ। ਇਸ ਕਰਕੇ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ ਔਰ ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ।
ਧੰਨਵਾਦ ਸਰਦਾਰ ਜ਼ੀਰਾ ਸਾਹਿਬ ਜੀ। ਆਪਾਂ ਇੱਥੇ ਗੱਲਬਾਤ ਕਰ ਲੈਂਦੇ ਹਾਂ ਸਰਪੰਚ ਸਾਹਿਬ ਜੀ ਨਾਲ। ਸਰਪੰਚ ਸਾਹਿਬ ਜੀ, ਅੱਜ ਆਪਣੇ ਵਿਧਾਇਕ ਸਾਹਿਬ ਜਿਹੜੇ ਇੱਥੇ ਤਿੰਨ ਕੁ ਪਿੰਡ ਪਹੁੰਚੇ ਆ, ਦੌਰਾ ਵੀ ਕਰ ਰਹੇ ਨੇ ਪ੍ਰਭਾਵਿਤ ਇਲਾਕੇ ਦਾ, ਕੀ ਕਹਿਣਾ ਚਾਹੁੰਦੇ ਜੀ?
ਇੱਕ ਜਦੋਂ ਦੀ ਆ ਸਰਕਾਰ ਬਣੀ ਆ, 23 ਚ ਵੀ ਪਾਣੀ ਆਇਆ ਨਾ ਤੇ ਉਦੋਂ ਮੁਆਵਜ਼ਾ ਕਿਸੇ ਨੂੰ ਮਿਲਿਆ। ਅਸੀਂ ਜ਼ੀਰਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਔਖੇ ਸਮੇਂ ਆ ਕੇ ਸਾਡੀ ਬਾਂਹ ਫੜੀ ਆ, ਸਾਡਾ ਜਿਹੜਾ ਦੁੱਖ ਆ ਉਹਦਾ ਸਾਨੂੰ ਪੁੱਛਿਆ। ਅਜੇ ਤੱਕ ਜਿਹੜੀ ਮੌਜੂਦਾ ਸਰਕਾਰ, ਉਹਦਾ ਪ੍ਰਸ਼ਾਸਨ ਦਾ ਕੋਈ ਇੱਥੇ ਨਾ ਐਸਡੀਐਮ, ਨਾ ਤਹਿਸੀਲਦਾਰ, ਨਾ ਡੀਸੀ ਕਦੇ ਵੀ ਇੱਥੇ ਨਹੀਂ ਪਹੁੰਚਿਆ। ਤੇ ਇਹ ਅਸੀਂ ਬੇਨਤੀ ਕਰਦੇ ਹਾਂ, ਇਹ ਜਿਹੜਾ ਹਰੀਕੇ ਹੈੱਡ ਤੋਂ ਲੈ ਕੇ ਇਹਨੂੰ ਨਹਿਰੀਕਰਨ ਕੀਤਾ ਜਾਵੇ। 15 ਕਿੱਲੇ, 16 ਕਿੱਲੇ, ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਇਹ ਬਾਰ-ਬਾਰ ਹੀ ਹਰ ਸਾਲ ਜਦੋਂ ਲੋਕਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋ ਜਾਂਦੀਆਂ, ਨਾ ਸਰਕਾਰ ਨੂੰ ਮੁਆਵਜ਼ਾ ਦਿੰਦੀ ਆ। ਅਜੇ ਤੱਕ 23 ਵਾਲਾ ਮੁਆਵਜ਼ਾ ਨਹੀਂ ਸਾਨੂੰ ਮਿਲਿਆ। ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਇਹਨੂੰ ਇੱਕ ਨਹਿਰੀਕਰਨ ਦਾ ਰੂਪ ਦਿੱਤਾ ਜਾਵੇ, ਜਿਹੜਾ ਨਾ ਸਰਕਾਰ ਨੂੰ ਵੀ ਬਾਰ-ਬਾਰ ਮੁਆਵਜ਼ਾ ਦੇਣਾ ਪਵੇ ਤੇ ਨਾ ਲੋਕਾਂ ਦਾ ਨੁਕਸਾਨ ਹੋਵੇ।
ਤੇ ਪ੍ਰਧਾਨ ਜੀ, ਲਗਾਤਾਰ ਇੱਥੇ ਆਪਾਂ ਕਵਰੇਜ ਲਗਾਤਾਰ ਇਸ ਕਰ ਰਹੇ ਹਾਂ, ਮੇਰੇ ਖਿਆਲ ਚ ਮਹੀਨੇ ਤੋਂ ਉੱਪਰ ਪਾਣੀ ਜਿਹੜਾ ਹੋ ਗਿਆ ਜੀ, ਲਗਭਗ 4-5 ਦਿਨ ਦਾ ਕਾਫੀ ਦੇਰ ਪਾਣੀ ਹੋ ਗਿਆ ਜਿਹੜਾ ਬਾਹਰ ਆ ਰਿਹਾ ਫਸਲਾਂ ਦੇ।
ਜਿਹੜਾ ਵੱਧ ਗਿਆ।
ਹਾਂਜੀ, ਉਹ ਅੱਜ 15 ਦਿਨ ਹੋ ਗਏ, ਤੁਸੀਂ ਵੀ ਕਵਰੇਜ ਕੀ ਕਰਕੇ ਗਏ ਜੋ ਉਦਣ, ਉਦੋਂ ਤੋਂ ਬਾਅਦ ਇਹ ਵੱਧਦਾ ਹੀ ਆ ਰਿਹਾ ਪਾਣੀ। ਤੇ ਕੋਈ ਪ੍ਰਸ਼ਾਸਨ ਨੇ ਅਜੇ ਤੱਕ ਗੇੜਾ ਹੀ ਨਹੀਂ ਮਾਰਿਆ, ਨਾ ਤਹਿਸੀਲਦਾਰ, ਐਸਡੀਐਮ, ਡੀਸੀ, ਕੋਈ ਤੱਕ ਨਾ ਹਲਕਾ ਵਿਧਾਇਕ ਵੀ ਨਹੀਂ ਇੱਥੇ ਪਹੁੰਚਿਆ।
ਬਿਲਕੁਲ ਜੀ, ਬਿਲਕੁਲ। ਸੋ ਅੱਜ ਜਿਹੜਾ ਦੌਰਾ ਕੀਤਾ ਪ੍ਰਧਾਨ ਜੀ ਨੇ, ਕਿਵੇਂ ਦੇਖਦੇ ਹੋ ਜੀ?
ਅਸੀਂ ਇਹਨਾਂ ਦਾ ਧੰਨਵਾਦ, ਸਾਡੇ ਔਖੇ ਸਮੇਂ ਸਾਡੇ ਕੋਲ ਆਏ ਆ, ਇਹਨਾਂ ਹੀ ਬਹੁਤ ਧੰਨਵਾਦ, ਕਿਉਂ ਸਰਕਾਰ ਤੇ ਹੈ ਨਹੀਂ ਹੁਣ ਤੇ ਸਾਡੇ ਸਾਰ ਤੇ ਲਈ ਨਾ ਇਹਨਾਂ ਆ ਕੇ।
ਬਿਲਕੁਲ ਜੀ, ਬਿਲਕੁਲ।
ਉਹ ਤਰ੍ਹਾਂ ਆ ਕੇ ਵਿਧਾਇਕ ਸਾਹਿਬ ਗੇੜਾ ਹੀ ਮਾਰ ਜਾਣ, ਸਾਡੀ ਸਾਰ ਹੀ ਲੈ ਲੈਣ ਵੀ ਲੋਕਾਂ ਦਾ ਕੀ ਹਾਲ, ਵੋਟਾਂ ਲੈ ਗਏ ਤੇ ਮੁੜ ਕੇ ਆਪਾਂ 5 ਸਾਲ ਹਲਕੇ 'ਚ ਨਹੀਂ ਵੜਨਾ, ਲੋਕਾਂ ਦੀ ਸਾਰ ਨਹੀਂ ਲੈਣੀ ਵੀ ਕੀ ਲੋਕਾਂ ਨਾਲ ਬਣ ਰਿਹਾ, ਸਾਰਾ ਨੁਕਸਾਨ ਹੋਇਆ, ਜਿਹੜਾ ਪਸ਼ੂ ਡੰਗਰ ਆ ਲੋਕਾਂ ਨੂੰ ਉਹ ਵੀ ਕੋਈ ਸਹਾਇਤਾ ਨਹੀਂ।
ਆ ਪਿਛਲੇ ਸਾਲ ਜਦੋਂ 23 ਚ ਆਇਆ, ਉਦੋਂ ਵੀ ਬਾਬਾ ਸੁੱਖਾ ਸਿੰਘ ਜੀ, ਉਹਨਾਂ ਨੇ ਲੋਕਾਂ ਦੀ ਆ ਕੇ ਸਾਰ ਲਈ ਆ, ਪ੍ਰਸ਼ਾਸਨ ਉਦੋਂ ਵੀ ਨਹੀਂ ਆਇਆ। ਤੇ ਮੁੱਖ ਮੰਤਰੀ ਸਾਹਿਬ ਉਦੋਂ ਵੀ ਕਹਿੰਦੇ ਵੀ ਕੁਕੜੀ ਦੇ ਵੀ ਪੈਸੇ ਦੇਵਾਂਗੇ, ਤੇ ਸਾਨੂੰ ਤੇ ਕੁਕੜੀ ਛੱਡ ਕੇ ਸਾਨੂੰ ਤੇ ਫਸਲ ਦੇ ਨਹੀਂ ਅਜੇ ਤੱਕ ਮਿਲੇ, ਤੇ ਕੁਕੜੀ ਦੇ ਸਾਨੂੰ ਕਿੱਥੋਂ ਮਿਲਣੇ ਆ?
ਬਿਲਕੁਲ।
ਸਭ ਤੋਂ ਨਲਾਇਕ ਸਰਕਾਰ ਏ ਜਿਹੜੀ ਲੋਕਾਂ ਦੀ ਥੱਲੇ ਥੱਲੇ ਤੱਕ ਕੋਈ ਪਹੁੰਚ ਨਹੀਂ ਹੈਗੀ।
ਬਿਲਕੁਲ ਜੀ।
ਨਾ ਕੋਈ ਕਿਸੇ ਦੀ ਆ ਕੇ ਸਾਰ ਹੀ ਲੈਂਦਾ। ਬਸ ਉੱਤੋਂ ਇੰਨੇ ਕਰੋੜ ਪਾਸ ਕਰਤਾ ਜੀ, ਕਿੱਥੇ ਕਰੋੜਾਂ ਇੱਥੇ ਆਉਂਦਾ ਆ? ਕੀ ਹਾਲਤ ਆ ਲੋਕਾਂ ਦੀ ਆ, ਤੁਸੀਂ ਵਿਖਾ ਦਿਓ ਮੌਕਾ।
ਬਿਲਕੁਲ ਜੀ।
ਅਜੇ ਤੱਕ ਨਾ ਕਿਸੇ ਨੂੰ ਫੀਡ, ਨਾ ਕਿਸੇ ਨੂੰ ਪਾਣੀ ਦੀ ਸਹੂਲਤ, ਨਾ ਕੋਈ ਇੱਥੇ ਆ ਵੜਿਆ ਹੀ ਨਹੀਂਗਾ।
ਬੇੜੀ ਦੀ
ਆ ਕੇ ਨਾ ਬੇੜੀ ਦੀ ਸਹੂਲਤ। ਉਹ ਹੁਣ ਪਾਰ ਸਾਡੇ ਪਿੰਡ ਦੀਆਂ ਬਾਈਕਾਂ ਵਿੱਚ ਬੈਠੇ ਬੰਦੇ ਤੇ ਉਹਨਾਂ ਵਿਚਾਰੇ ਵਿੱਚ ਹੀ ਅਜੇ ਘਿਰੇ ਪਏ ਆ, ਕਿਸੇ ਨੇ ਆ ਕੇ ਉਹਨਾਂ ਦੀ ਸਾਰ ਨਹੀਂ ਲਈ।
ਬਿਲਕੁਲ ਜੀ। ਸੋ ਧੰਨਵਾਦ ਸਰਪੰਚ ਸਾਹਿਬ, ਧੰਨਵਾਦ ਜੀਰਾ ਸਾਹਿਬ ਜੀ। ਸੋ ਇੱਥੇ ਆਪਾਂ ਗੱਲਬਾਤ ਕੀਤੀ, ਸਾਨੂੰ ਹੋਰ ਵੀ ਹਾਲਾਤ ਵਿਖਾ ਦਿੰਦੇ ਆ ਜੋ ਹਾਲਾਤ ਇੱਥੇ ਹੈਗੇ ਆ। ਸੋ ਸਾਰੀ ਗੱਲਬਾਤ ਇੱਥੇ ਦੇਖ ਸਕਦੇ ਤੁਸੀਂ, ਫਸਲਾਂ ਦੇ ਵਿੱਚ ਪਾਣੀ ਜੋ ਹੈਗਾ। ਇੱਥੇ ਸਾਡੇ ਨਾਲ ਜੁੜੇ ਸਨ ਸਰਦਾਰ ਕੁਲਬੀਰ ਸਿੰਘ ਜ਼ੀਰਾ, Ex Mla Vidhan Sabha ਹਲਕਾ ਜੀਰੇ ਤੋਂ ਕਾਂਗਰਸ ਦੇ ਵਿਧਾਇਕ ਸੀ। ਸੋ ਤੁਸੀਂ ਇੱਥੇ ਪਾਣੀ ਕਰੀ ਚੰਗੀ ਤਰ੍ਹਾਂ ਤੁਹਾਨੂੰ ਵਿਖਾ ਦਿੰਦੇ ਤਸਵੀਰਾਂ ਦੇ ਵਿੱਚ। ਫਸਲ ਦੇ ਵਿੱਚ ਕਰੀਬ ਉੱਪਰ ਤੱਕ ਜਿਹੜਾ ਸਿਰੇ ਤੱਕ ਪਾਣੀ ਪਹੁੰਚਿਆ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਹਰੇ ਚਾਰੇ ਦੇ ਵਿੱਚ ਸਾਰੀ ਗੱਲਬਾਤ ਜੋ ਹੈਗੀ ਹੈ। ਤੇ ਪਿੱਛੇ ਜਿਹੜੀਆਂ ਮੋਟਰਾਂ ਜਿਹੜੀਆਂ ਹੈਗੀਆਂ ਉਹ ਮਾਲਕੀ ਜ਼ਮੀਨਾਂ ਦੇ ਵਿੱਚ। ਦੂਸਰੀ ਸਾਈਡ ਤੇ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਤੁਹਾਡੇ ਨਾਲ ਕਿ ਇੱਥੋਂ ਇੱਧਰ ਤੁਸੀਂ ਫਸਲ ਦੇਖ ਸਕਦੇ ਜੀ। ਦੀਨੇਕੇ ਦਾ ਜਿੰਨਾ ਵੀ ਰਕਬਾ ਸਾਰੇ ਦਾ ਸਾਰਾ ਵੀ ਇੱਧਰ 500 ਏਕੜ ਦੇ ਕਰੀਬ ਦੱਸ ਰਹੇ ਜਿਹੜੀ ਜ਼ਮੀਨ ਸਾਰੀ ਦੀ ਸਾਰੀ ਬਿਲਕੁਲ ਹਰੀਕੇ ਹੈਡਵਰਕਸ ਦੇ ਅੱਗੇ ਮੂੰਹ ਤੇ ਆ। ਸੋ ਇਸ ਕਰਕੇ ਹਮੇਸ਼ਾ ਇਲਾਕਾ ਜਿਹੜਾ ਪ੍ਰਭਾਵਿਤ ਹੁੰਦਾ। 2023 ਦੇ ਵਿੱਚ ਵੀ ਅਸੀਂ ਕਵਰੇਜ ਲਗਾਤਾਰ ਕੀਤੀ, ਉਦੋਂ ਵੀ ਪ੍ਰਭਾਵਿਤ ਹੋਇਆ। ਸਾਹਮਣੇ ਤੁਸੀਂ ਬਾਈਪਾਸ ਹਰੀਕੇ ਹੈਡਵਰਕਸ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇੱਥੇ ਜਿਹੜਾ ਦੀਨੇਕੇ ਪਿੰਡ ਹੈ ਉਹ ਬਿਲਕੁਲ ਕਹਿ ਸਕਦੇ ਆ ਲਗਾਤਾਰ ਪ੍ਰਭਾਵਿਤ ਹੁੰਦਾ ਹੈ ਹੜ੍ਹਾਂ ਦੇ ਨਾਲ, ਸਤਲੁਜ ਦੇ ਪਾਣੀ ਦੇ ਨਾਲ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।